ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਜੋ ਦਿਵਾਨ ਢੋਡਰ ਮੱਲ ਚੈਰੀਟੇਬਲ ਟਰਸਟ ਵੱਲੋਂ ਸਾਡੇ ਗ੍ਰੰਥੀ ਸਿੰਘ ਬਾਬਾ ਧਰਮ ਸਿੰਘ ਜੀ ਦੀ ਪਿਛਲੇ ਦਿਨੀ ਸਹਿ ਆਪਣਾ ਰੁਜ਼ਗਾਰ ਚਲਾਉਣ ਵਾਸਤੇ ਸਹਾਇਤਾ ਕਰਕੇ ਗਏ ਸੀਗੇ। ਅੱਜ ਸਾਡੇ ਭਰਾ ਧਰਮ ਸਿੰਘ ਨੇ ਉਹਨਾਂ ਦੀ ਦਿੱਤੀ ਹੋਈ ਸਹਾਇਤਾ ਨੂੰ ਮੁੱਖ ਰੱਖਦੇ ਹੋਏ ਇੱਕ ਆਪਣਾ ਰੁਜ਼ਗਾਰ ਚਲਾਉਣ ਵਾਸਤੇ ਆਟੋ ਆ ਜਿਹੜਾ ਉਹ ਖਰੀਦ ਕੇ ਲਿਆਤਾ ਗਾ, ਤੇ ਅਸੀਂ ਧਰਮ ਸਿੰਘ ਜੀ ਨਾਲ ਤੁਹਾਡੀ ਗੱਲ ਹੈ ਜਿਹੜੀ ਕਰਵਾ ਰਹੇ ਹਾਂਗੇ। ਹਾਂਜੀ ਬਾਬਾ ਜੀ, ਕਿੱਦਾਂ ਲੱਗ ਰਿਹਾ ਗਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਦਿਵਾਨ ਢੋਡਰ ਮੱਲ ਚੈਰੀਟੇਬਲ ਦਾ ਤੇ ਐਨ ਆਰ ਆਈ ਵੀਰਾਂ ਦਾ ਮੈਂ ਦਿਲੋਂ ਸ਼ੁਕਰਾਨਾ ਕਰਦਾਗਾ ਕਿ ਜਿਨ੍ਹਾਂ ਨੇ ਮੈਨੂੰ ਦੁਬਾਰਾ ਜਨਮ ਦਿੱਤਾਗਾ, ਤੇ ਮੈਂ ਬਹੁਤ ਬਹੁਤ ਮਿਹਰਬਾਨੀ ਸਾਰਿਆਂ ਐਨ ਆਰ ਆਈ ਵੀਰਾਂ ਦੀ, ਤੇ ਜੋ ਵੀ ਸੰਸਥਾ ਦੇ ਮੈਂਬਰ ਹਨ ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਗਾ ਕਿ ਅੱਜ ਤੱਕ ਮੇਰੀ ਕਿਸੇ ਨੇ ਆਵਾਜ਼ ਨਹੀਂ ਸੁਣੀ ਸੀ, ਨਾ ਮੇਰੀ ਕਿਸੇ ਨੇ ਬਾਂਹ ਫੜੀ ਸੀ। ਮੈਂ ਬਹੁਤ ਹੀ ਸਮਾਜ ਸੇਵੀ ਵੀਰਾਂ ਕੋਲੇ ਤੇ ਬਹੁਤ ਹੀ ਭੈਣਾਂ ਕੋਲੇ ਮੈਂ ਫੋਨ ਕਰ ਚੁੱਕਿਆ ਸੀਗਾ, ਕਿਸੇ ਨੇ ਵੀ ਮੇਰੀ ਬਾਂਹ ਨਹੀਂ ਫੜੀ। ਵੱਡੇ ਵੱਡੇ ਮੈਂ ਸਮਾਜ ਸੇਵੀਆਂ ਨੂੰ ਮੈਂ ਕਿਹਾ ਵਾ ਵੀ ਮੇਰਾ ਮੇਰਾ ਐਂ ਕਰਕੇ ਰੁਜ਼ਗਾਰ ਚਲਾ ਦੇ ਦਿਓ, ਤੇ ਕਿਸੇ ਨੇ ਚਲਾ ਕੇ ਨਹੀਂ ਦਿੱਤਾ। ਤੇ ਇਹਨਾਂ ਵੀਰਾਂ ਨੂੰ ਮੈਂ ਇੱਕ ਵਾਰੀ ਫੋਨ ਕੀਤਾ ਤੇ ਦੂਸਰੀ ਵਾਰ ਮੇਰੇ ਕੋਲੇ ਆ ਗਏ। ਤੇ ਜਿੰਨੇ ਵੀ ਦਿਵਾਨ ਢੋਡਰ ਮੱਲ ਚੈਰੀਟੇਬਲ ਦੇ ਮੈਂਬਰ ਹਨ, ਉਹਨਾਂ ਦੀ ਮਿਹਰਬਾਨੀ ਸਦਕਾ ਤੇ ਵਾਹਿਗੁਰੂ ਦੀ ਕਿਰਪਾ ਸਦਕਾ ਅੱਜ ਮੈਂ ਆਟੋ ਖਰੀਦ ਕੇ ਲਿਆਂਦਾ ਗਾ, ਤੇ ਮੈਂ ਸੰਸਥਾ ਦਾ ਵੀ ਤੇ ਐਨ ਆਰ ਆਈ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਮਿਹਰਬਾਨੀ ਕਰਦਾ ਕਿ ਮਹਾਰਾਜ ਕਿਰਪਾ ਕਰਨ, ਸੰਸਥਾ ਨੂੰ ਵੀ ਚੜ੍ਹਦੀ ਕਲਾ ਕਰਨ ਤੇ ਐਨ ਆਰ ਆਈ ਵੀਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਕਮਾਈਆਂ ਦੇ ਵਿੱਚ ਬਰਕਤਾਂ ਪਾਉਣ ਜੀ।
ਕੱਟ।